ਗੁਰੂ ਹਰਕ੍ਰਿਸ਼ਨ ਸਾਹਿਬ ਉਹਨਾਂ ਦੇ ਜਦੋਂ ਕੋਈ ਦੀਦਾਰ ਕਰਦਾ ਸੀ, ਉਸ ਦਰਸ਼ਨ 'ਚ ਇੰਨੀ ਬਖਸ਼ਿਸ਼ ਸੀ, ਜਿੰਨੇ ਦਰਸ਼ਨ ਕੀਤੇ ਗੁਰੂ ਨੇ ਅੰਦਰ ਠਾਰ ਕੇ ਰੱਖ ਦਿੱਤਾ। ਸ਼ਰਧਾ ਦੀ ਅੱਖ ਨਾਲ ਕੀਤੇ, ਇੱਥੋਂ ਤੱਕ ਪਿਆਰਿਓ ਅਸ਼ਰਧਾ ਦੀ ਅੱਖ ਨਾਲ ਕੀਤੇ। ਮਹਾਰਾਜ ਪਾਲਕੀ 'ਚ ਜਾਂਦੇ ਹੁੰਦੇ ਸਨ, ਪਾਲਕੀ ਤੁਰੇ ਜਾ ਰਿਹਾ ਲੈ ਕੇ, ਰਸਤੇ ਵਿੱਚੋਂ ਆਵਾਜ਼ ਆਉਂਦੀ ਏ ਰੋਣ ਦੀ, ਖਾਏ ਖਾਏ ਕੁਰਲਾਨ ਦੀ। ਤੇ ਮਹਾਰਾਜ ਕਹਿੰਦੇ ਆ ਸਿੱਖਾਂ ਨੂੰ ਪਾਲਕੀ ਰੋਕ ਦਿਓ। ਪਰਦਾ ਪਾਸੇ ਕਰਦੇ ਆ ਤੇ ਕੋਹੜੀ ਉੱਠ ਪੈਂਦਾ, ਜਿਹਦੇ ਹੱਥ ਪੈਰਾਂ ਦੇ ਵਿੱਚ ਸੱਚੀ ਮੁੱਚੀ ਖੂਨ ਸਿੰਮਦਾ ਹੈ। ਕਹਿੰਦਾ ਹੈ, ਬਾਲਾ ਪ੍ਰੀਤਮ, ਤੁਸੀਂ ਗੁਰੂ ਨਾਨਕ ਦੀ ਜੋਤ ਦੇ ਮਾਲਕ ਹੋ। ਮੈਨੂੰ ਪਤਾ ਹੈ ਗੁਰੂ ਨਾਨਕ ਨੇ ਕੋਹੜੀ ਦਾ ਰੋਗ ਕੱਟਿਆ ਦੀਪਾਲਪੁਰ, ਗੁਰੂ ਅਮਰਦਾਸ ਨੇ ਪ੍ਰੇਮੇ ਦਾ ਰੋਗ ਕੱਟਿਆ ਗੋਇੰਦਵਾਲ, ਤੁਹਾਡੇ ਅੰਦਰ ਜੋਤ ਤੇ ਮੇਰਾ ਰੋਗ ਕੱਟੋ। ਮਹਾਰਾਜ ਰੁਮਾਲ ਸੱਟ ਕੇ ਕਹਿੰਦੇ ਆ, ਪੁਰਖਾ ਭੇਜਿਆ ਜਿੰਨਾ ਤੈਨੂੰ ਉਹਨਾਂ ਦੀ ਨੀਅਤ ਮਾੜੀ ਹੈ, ਪਰ ਤੇਰੀ ਨੀਅਤ ਚੰਗੀ ਆ, ਪਕੜ ਰੁਮਾਲ। ਮਹਾਰਾਜ ਨੇ ਰੁਮਾਲ ਦਿੱਤਾ, ਕਹਿਣ ਲੱਗੇ ਇਹਦੇ ਤੇ ਤਨ ਤੇ ਲਾ ਤੂੰ। ਗੁਰਮੁਖੋ ਨਾਲ ਕਿਹਾ ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਸੱਚਮੁੱਚ ਉਹ ਬੰਦਾ ਅਰੋਗ ਹੋ ਗਿਆ।